ਅੱਜ Eid ਮੁਬਾਰਕ। ਪਿੰਡ ਖੁੱਡਾ ਅਲੀ ਸ਼ੇਰ ਦੀ ਸੰਗਤ ਵੱਲੋਂ, ਸਾਰੇ ਨਗਰ ਵਾਸੀਆਂ ਵੱਲੋਂ ਅੱਜ Eid ਦੇ ਤਿਉਹਾਰ ਤੇ ਖੀਰ ਦਾ ਲੰਗਰ ਲਗਾਇਆ ਜਾ ਰਿਹਾ ਹੈ। ਸੋ ਸਾਰੇ ਰਲ ਮਿਲ ਕੇ, ਭਾਈਚਾਰਾ ਸਭ ਤੋਂ ਵੱਡਾ ਭਾਈਚਾਰਾ ਇਹੀ ਹੈ ਆਪਣਾ, ਕਿ ਰਲ ਮਿਲ ਕੇ ਸਾਰੇ ਹੀ, ਕਿ ਸਾਡਾ ਦੇਸ਼, ਸਮੁੱਚਾ ਦੇਸ਼, ਸਾਡਾ ਭਾਰਤ ਇਹੀ ਅਗਵਾਈ ਕਰ ਰਿਹਾ ਕਿ ਰਲ ਮਿਲ ਕੇ ਸਾਰਿਆਂ ਨਾਲ ਇੱਕ ਹੋ ਕੇ ਇਹ ਜੋ ਵਰਤਾਰਾ ਹੈ Eid ਦਾ ਜਾਂ ਗੁਰਪੁਰਬਾਂ ਦਾ, ਸਾਰੇ ਰਲ ਮਿਲ ਕੇ ਹੀ ਕਰਾਉਣਾ ਆਪਣੇ ਅੱਗੇ ਵਾਸਤੇ ਵੀ। ਤੇ ਹੁਣ ਵੀ ਪਹਿਲੀ ਸ਼ੁਰੂਆਤ ਹੋਈ ਹੈ ਖੁੱਡਾ ਅਲੀ ਸ਼ੇਰ ਤੋਂ ਅੱਜ। ਸਾਰੇ ਹੀ ਨਗਰ ਵਾਸੀਆਂ ਦਾ ਧੰਨਵਾਦ, ਖੁੱਡਾ ਅਲੀ ਸ਼ੇਰ ਦੀ ਸੰਗਤ ਦਾ, ਸਾਰਿਆਂ ਦੇ Eid ਮੁਬਾਰਕ ਹੋਵੇ ਸਭ ਨੂੰ। ਸਭ ਨੂੰ ਚੜ੍ਹਦੀ ਕਲਾ, ਵਾਹਿਗੁਰੂ ਪਰਮਾਤਮਾ ਅੱਲਾ ਚੜ੍ਹਦੀ ਕਲਾ ਰੱਖੇ ਸਭ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੰਬਰ 1 ਤੇ ਕੌਂਸਲਰ ਜਸਵਿੰਦਰ ਕੌਰ ਕਾ ਹਸਬੈਂਡ ਜਗਪਾਲ ਸਿੰਘ ਬੋਲ ਰਿਹਾ। ਮੇਰੇ ਵਾਰਡ ਕੇ ਦਰ ਤੇ ਖੁੱਡਾ ਅਲੀ ਸ਼ੇਰ ਕੇ ਵਿੱਚ ਅੱਜ ਇਕੱਠੇ ਸਾਰਿਆਂ ਨੇ ਇਕੱਠੇ ਰਲ ਕੇ Eid ਮਨਾ ਰਹੇ ਹੈ ਔਰ ਸਭ ਨੂੰ Eid ਕੀ ਮੁਬਾਰਕਾਂ। ਔਰ ਬਹੁਤ ਅੱਛਾ ਲੱਗਿਆ। ਇਸ ਤਰ੍ਹਾਂ ਕਿਸੇ ਟਾਈਮ ਆਪਣੇ ਬਜ਼ੁਰਗ ਆਪਣੇ ਸਾਰੇ ਤਿਉਹਾਰ, Eid, Diwali ਸਾਰੇ ਇਕੱਠੇ ਰਲ ਮਿਲ ਕੇ ਮਨਾਉਂਦੇ ਸੀ। ਔਰ ਇਸ ਤਰ੍ਹਾਂ ਪੁਰਾਣੀ ਚੀਜ਼ ਦੇਖ ਕੇ ਬਹੁਤ ਅੱਛਾ ਲੱਗਿਆ ਔਰ ਇਸ ਤਰ੍ਹਾਂ ਹੀ ਅੱਗੇ ਵੀ ਇਸ ਤਰ੍ਹਾਂ ਮਨਾਉਣਾ ਚਾਹੀਦਾ। ਸਾਰੇ ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਭ ਨਾਲ ਰਲ ਮਿਲ ਕੇ ਆਪਣੇ ਤਿਉਹਾਰ ਮਨਾਉਣੇ ਚਾਹੀਦੇ ਹੈ ਔਰ Eid ਕੀ ਸਭ ਨੂੰ ਵਧਾਈ ਹੈ।
ਮੈਂ ਬਲਬੀਰ ਸਿੰਘ ਰਾਣਾ, ਖੁੱਡਾ ਅਲੀ ਸ਼ੇਰ ਤੋਂ ਚੌਕੀਦਾਰ ਦਾ ਮੁੰਡਾ, ਮੁਸਲਿਮ ਭਾਈਚਾਰੇ ਨਾਲ ਸੰਬੰਧ ਰੱਖਦਾ ਹਾਂ। ਇਹ ਆਪਣਾ ਇਹ Eid ਦਾ ਦਿਹਾੜਾ ਪਹਿਲੀ ਵਾਰ ਅਸੀਂ ਬੱਸ ਸਟਾਪ ਤੇ ਮਨਾ ਰਹੇ ਹਾਂ। ਇਹ ਮੇਰਾ ਇਹੀ ਕਹਿਣਾ ਹੈ ਵੀ ਸਭ ਨੂੰ ਸਾਂਝੇ ਇਕੱਠੇ ਤਿਉਹਾਰ ਮਨਾਉਣੇ ਚਾਹੀਦੇ ਹੈ। ਔਰ ਸਾਡਾ ਤਾਂ ਵੈਸੇ ਵੀ ਸ਼ੁਰੂ ਤੋਂ ਹੀ ਸਿੱਖਾਂ ਨਾਲ ਮੁਸਲਮਾਨਾਂ ਦਾ ਕੋਈ ਫਰਕ ਹੀ ਨਹੀਂ ਹੈ, ਨਾ ਕੋਈ ਭੇਦਭਾਵ ਹੈ, ਸਭ ਕੁਝ ਠੀਕ ਠਾਕ ਹੈ। ਅਸੀਂ ਅੱਗੇ ਨੂੰ ਵੀ ਹੋਰ ਵੱਧ ਚੜ੍ਹ ਕੇ ਹਿੱਸਾ ਪਾਉਂਗੇ, ਕਰੂੰਗੇ ਸਾਂਝਾ ਕੰਮ। ਤੇ ਆਪਣਾ ਲੰਗਰ ਜਿਸ ਤਰ੍ਹਾਂ ਸ਼ਹੀਦੀ ਦਿਵਸ ਆਉਂਦੇ ਆ, ਗੁਰਪੁਰਬ ਆਉਂਦੇ ਆ, ਉਹਦੇ ਵਿੱਚ ਸਾਰੇ ਇਕੱਠੇ ਹੁੰਦੇ ਆ। ਮੇਰੇ ਵੱਲੋਂ ਸਭ ਨੂੰ Eid ਦੀਆਂ ਬਹੁਤ ਬਹੁਤ ਮੁਬਾਰਕਾਂ।